ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor mela channel 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਬਹੁਤ ਸਾਰੀਆਂ ਐਡਾਂ ਲੈ ਕੇ ਆਏ। ਕਈ ਘਰਾਂ ਦੀ ਜ਼ਮੀਨ ਹੈ ਤੇ ਕਈ ਘਰਾਂ ਦੇ tractor ਨੇ ਜੀ, ਤੇ ਕਈ ਘਰਾਂ ਦੀਆਂ ਦੋ ਤਿੰਨ ਕੋਠੀਆਂ ਵੀ ਨੇ। ਤੁਸੀਂ ਵੀਡੀਓ ਨੂੰ ਪੂਰੀ ਦੇਖ ਲਿਓ, ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਹੀ ਦਿੱਤੀ ਜਾਊਗੀ, ਮਾਲਕਾਂ ਦੇ ਨੰਬਰ ਵੀ। ਜਰਸੀ ਨਸਲ ਦੀ ਵੱਛੀ ਵਿਕਾਊ ਆ, ਛੋਟੇ ਕੰਨ, ਮੱਥੇ ਤੇ ਟੋਆ, ਉਮਰ 10 ਮਹੀਨੇ, mother milk record 17 litre, area Bagrian Malerkotla, 80542 11035, 80542 11035 ਇਹ ਵੀਰ ਦਾ ਨੰਬਰ ਹੈ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜਰਸੀ ਨਸਲ ਦੀ ਵੱਛੀ ਹੈ ਜਿਹੜੀ ਖਰੀਦ ਸਕਦੇ ਹੋ ਜੀ। 1 ਕਿੱਲਾ 6 ਕਨਾਲਾਂ ਅਮਰੂਦ ਦਾ ਬਾਗ ਠੇਕੇ ਤੇ ਦੇਣਾ ਹੈ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ, 1 ਕਿੱਲਾ 6 ਕਨਾਲਾਂ ਅਮਰੂਦ ਦਾ ਬਾਗ ਠੇਕੇ ਤੇ ਦੇਣਾ ਹੈ ਤੇ ਰੇਟ ਹੈ ਜਿਹੜਾ 1,50,000, 1,50,000 ਰੇਟ ਰੱਖਿਆ ਗਿਆ ਜੀ। ਏਰੀਆ ਪਿੰਡ ਪੀਰ ਖੇੜਾ, ਰਾਣੀਆਂ, ਸਿਰਸਾ, ਹਰਿਆਣਾ। 96716 15181, 96716 15181 ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਜੇਕਰ ਕਿਸੇ ਵੀ ਭਰਾ ਨੇ 1 ਕਿੱਲਾ 6 ਕਨਾਲਾਂ ਅਮਰੂਦ ਦਾ ਬਾਗ ਹੈ ਜਿਹੜਾ ਠੇਕੇ ਤੇ ਲੈਣਾ ਹੋਵੇ ਤਾਂ ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। 1.5 ਲੱਖ ਰੁਪਏ ਠੇਕਾ ਰੱਖਿਆ ਗਿਆ ਜੀ। ਲੋਕੇਸ਼ਨ ਹੈ ਪੀਰ ਖੇੜਾ, ਰਾਣੀਆਂ, ਸਿਰਸਾ। ਤੁਸੀਂ ਇੱਥੇ ਜਾ ਕੇ ਮਾਲਕ ਵੀਰ ਨਾਲ ਬੈਠ ਕੇ ਡੀਲ ਕਰ ਸਕਦੇ ਹੋ ਤੇ ਜਿਹੜਾ 1 ਕਿੱਲਾ 6 ਕਨਾਲਾਂ ਅਮਰੂਦ ਦਾ ਬਾਗ ਹੈ ਠੇਕੇ ਤੇ ਤੁਸੀਂ ਲੈ ਸਕਦੇ ਹੋ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਬਰੈਜਾ ZDI plus ਗੱਡੀ ਵਿਕਾਊ ਆ, 2017 ਮਾਡਲ ਗੱਡੀ ਹੈ ਜੀ, 88,000 ਚੱਲੀ ਹੈ, ਕੰਪਨੀ ਰਿਕਾਰਡ ਹੈ ਜੀ ਤੇ ਬਾਕੀ ਕਾਗਜ਼ ਵਗੈਰਾ ਪੂਰੇ ਨੇ। ਗੱਡੀ ਦੇ ਵਿੱਚ ਕੋਈ ਵੀ ਨੁਕਸ ਨਹੀਂ ਤੁਹਾਨੂੰ ਦੇਖਣ ਨੂੰ ਮਿਲੂਗਾ, A to Z okay condition ਦੀ ਇਹ ਗੱਡੀ ਹੈ ਜੀ। ਕਾਗਜ਼ ਵਗੈਰਾ ਵੀ ਪੂਰੇ ਨੇ, ਕੋਈ ਐਕਸੀਡੈਂਟ ਨਹੀਂ। 640 ਡਿਮਾਂਡ ਰੱਖੀ ਹੈ, ਬਾਕੀ ਮਾਣ ਤਾਨ ਮੌਕੇ ਤੇ ਹੋ ਜਾਊਗਾ। ਏਰੀਆ ਫਾਜ਼ਿਲਕਾ, ਪੰਜਾਬ। 9417009419 ਇਸ ਨੰਬਰ ਤੇ ਫੋਨ ਕਰਕੇ ਬਰੈਜਾ ਗੱਡੀ 6,40,000 ਚ ਖਰੀਦ ਸਕਦੇ ਹੋ। 9.5 ਕਨਾਲਾਂ ਜ਼ਮੀਨ ਵਿਕਾਊ ਹੈ, ਚੌਰਸ ਟੱਕ ਹੈ, ਰੇਟ ਹੈ 85 ਲੱਖ ਕਿੱਲੇ ਦਾ, ਰੇਟ 85 ਲੱਖ ਕਿੱਲੇ ਦਾ ਜੀ। ਪਿੰਡ ਚੁੱਗੇ ਕਲਾਂ, ਨੇੜੇ ਗਿੱਦੜਬਾਹਾ। 9781612427 ਇਸ ਨੰਬਰ ਤੇ ਖਰੀਦ ਸਕਦੇ ਹੋ। 18 ਮਰਲੇ ਦੇ ਵਿੱਚ ਬਣਿਆ ਘਰ ਵਿਕਾਊ ਆ, ਪਿੰਡ ਚੁੱਗੇ ਕਲਾਂ, ਰੇਟ 18 ਲੱਖ, ਪਿੰਡ ਚੁੱਗੇ ਕਲਾਂ, ਗਿੱਦੜਬਾਹਾ ਤੋਂ 8 ਕਿਲੋਮੀਟਰ, ਬਠਿੰਡਾ ਤੋਂ 17 ਕਿਲੋਮੀਟਰ। 9781612427 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਘਰ ਹੈ ਜਿਹੜਾ 18 ਮਰਲੇ ਚ ਬਣਿਆ ਖਰੀਦ ਸਕਦੇ ਹੋ। ਜੌਨਡੀਅਰ 5210 tractor ਵਿਕਾਊ ਆ, 2017 ਮਾਡਲ ਹੈ, ਫਸਟ ਓਨਰ ਹੈ, ਟਾਇਰ ਨੇ ਨਵੇਂ, MRF ਦੇ ਟਾਇਰ ਨੇ ਜੀ। ਘਰ ਦੀ ਵਾਹੀ ਤੇ ਚੱਲਿਆ, ਸਰਵਿਸਾਂ ਸਾਰੀਆਂ ਏਜੰਸੀ 'ਚ ਹੋਈਆਂ ਨੇ। ਰੇਟ 6,20,000 ਹੈ ਤੇ ਮਾਲਕ ਵੀਰ ਦਾ ਨੰਬਰ ਤੁਸੀਂ ਨੋਟ ਕਰ ਲਓ, 9464722161। ਇਸ ਨੰਬਰ ਤੇ ਫੋਨ ਕਰਕੇ ਜੌਨਡੀਅਰ 5210 tractor 6,20,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਹੋਂਡਾ ਅਮੇਜ਼ ਗੱਡੀ ਵਿਕਾਊ ਹੈ ਜੀ। ਗੱਡੀ 2016 ਮਾਡਲ ਹੈ ਜੀ ਤੇ ਗੱਡੀ ਦੂਜੇ ਨਾਂ ਹੈ, ਏਸੀ ਚੱਲਦਾ, ਏਰੀਆ ਨਥਾਣਾ ਬਠਿੰਡਾ। ਜੇਕਰ ਆਪਾਂ ਰੇਟ ਦੀ ਗੱਲ ਕਰੀਏ ਤਾਂ ਰੇਟ ਹੈ ਜੀ ਇਹਦਾ 2,75,000। ਗੱਡੀ ਦੂਜੇ ਨਾਂ ਹੈ, 16 ਮਾਡਲ ਹੈ ਜੀ, 2,75,000 ਰੁਪਏ ਰੇਟ ਰੱਖੀ ਗਿਆ ਹੈ। ਬਠਿੰਡਾ ਨਥਾਣਾ ਏਰੀਆ ਦੇ ਵਿੱਚ ਖੜੀ ਹੈ ਜੀ। 9465290062 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਹੈ ਜਿਹੜੀ ਖਰੀਦ ਸਕਦੇ ਹੋ। ਜੌਨਡੀਅਰ 5041 tractor ਵਿਕਾਊ ਹੈ ਜੀ, 2011 ਮਾਡਲ, 40% ਟਾਇਰ ਨੇ, ਇੰਜਨ ਗੇਅਰ ਦਾ ਓਕੇ ਹੈ, PB 10 number ਹੈ ਜੀ। ਏਰੀਆ ਪਿੰਡ ਪਿੱਥੋਂ ਰਾਮਪੁਰਾ ਫੁੱਲ, ਰੇਟ 2,70,000, 70875 56077। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜੌਨਡੀਅਰ 5041 tractor ਹੈ ਜਿਹੜਾ 2,70,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਇੰਜਨ ਗੇਅਰ ਦਾ ਓਕੇ, ਮਾਲਕ ਵੀਰ ਨੇ ਫੁੱਲ ਗਾਰੰਟੀ ਦਿੱਤੀ ਹੈ। 7 ਮਹੀਨਿਆਂ ਦੀ ਗੱਭਣ ਗਾਂ ਵਿਕਾਊ ਹੈ ਜੀ, ਇੱਕ ਟਾਈਮ ਮਿਲਦੀ ਹੈ, ਰੇਟ ਹੈ ਜੀ 50,000। ਇੱਕ ਟਾਈਮ ਹੀ ਇਹ ਮਿਲਦੀ ਹੈ ਗਾਂ ਜੀ, 50,000 ਰੁਪਏ ਰੇਟ ਰੱਖੇਗਾ। 7 ਮਹੀਨਿਆਂ ਦੀ ਗੱਭਣ ਗਾਂ ਵਿਕਾਊ ਹੈ ਜੀ, ਏਰੀਆ ਮੁਕਤਸਰ, 9463275379 ਇਸ ਨੰਬਰ ਤੇ ਫੋਨ ਕਰਕੇ 7 ਮਹੀਨਿਆਂ ਦੀ ਗੱਭਣ ਗਾਂ 50,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਅੱਜ ਦੀ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਦੱਸਿਓ ਜੀ। ਹੀਰੋ ਡਿਲਕਸ ਮੋਟਰਸਾਈਕਲ ਵਿਕਾਊ ਆ, 2023 ਮਾਡਲ ਹੈ ਜੀ, ਏਰੀਆ ਪਿੰਡ ਦਾਦੂ ਸਿਰਸਾ, ਰੇਟ ਹੈ ਜੀ 57,000, HR 94 number, 33,000 ਚੱਲੇ ਜੀ। 9814424054, 9814424054 ਇਸ ਨੰਬਰ ਤੇ ਫੋਨ ਕਰਕੇ ਹੀਰੋ ਡਿਲਕਸ ਮੋਟਰਸਾਈਕਲ 2023 ਮਾਡਲ ਖਰੀਦ ਸਕਦੇ ਹੋ। 25 kV ਦਾ ਸਿੰਗਲ ਫੇਸ ਜਨਰੇਟਰ ਵਿਕਾਊ ਆ, ਵਧੀਆ ਚੱਲਦਾ, ਏਰੀਆ ਬਠਿੰਡਾ, ਰੇਟ 1,30,000 ਰੁਪਏ ਡਿਮਾਂਡ ਹੈ ਜੀ। 1,30,000 ਰੁਪਏ ਡਿਮਾਂਡ ਹੈ ਜੀ, ਵਧੀਆ ਚੱਲਦਾ। 25 kV ਦਾ ਸਿੰਗਲ ਫੇਸ ਜਨਰੇਟਰ ਵਿਕਾਊ ਹੈ ਜੀ। 9501685856 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਕੇ ਜਾਇਓ। ਵੈਗਨਰ ਗੱਡੀ ਵਿਕਾਊ ਆ, ਗੱਡੀ 2006 ਮਾਡਲ ਹੈ, ਏਰੀਆ ਭਿੱਖੀਵਿੰਡ ਤਰਨਤਾਰਨ, ਰੇਟ 65,000, ਗੈਸ ਕਿੱਟ ਵੀ ਲੱਗੀ ਹੋਈ ਹੈ ਜੀ। 9815140021, 9815140021 ਇਸ ਨੰਬਰ ਤੇ ਫੋਨ ਕਰਕੇ ਵੈਗਨਰ ਗੱਡੀ 2006 ਮਾਡਲ 65,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ 9877988446। ਇਸ ਨੰਬਰ ਤੇ ਕਿਸੇ ਵੀ ਤਰ੍ਹਾਂ ਦੀ ਐਡ ਤੁਸੀਂ ਕਰਵਾ ਸਕਦੇ ਹੋ। ਘਰ ਵਿਕਾਊ ਹੈ ਜੀ, ਏਰੀਆ ਪਿੰਡ ਜਲਾਲ ਬਾਬਾ ਬਕਾਲਾ ਅੰਮ੍ਰਿਤਸਰ, ਕਿਰਾਏ ਤੇ ਵੀ ਤੁਸੀਂ ਇਹ ਘਰ ਲੈ ਸਕਦੇ ਹੋ। ਘਰ ਖਾਲੀ ਪਿਆ ਜੀ, ਕਿਰਾਏ ਤੇ ਵੀ ਲੈ ਸਕਦੇ ਹੋ ਤੇ ਜੇਕਰ ਕੋਈ ਭਰਾ ਖਰੀਦਣ ਦਾ ਚਾਹਵਾਨ ਹੋਵੇ ਤਾਂ ਤੁਸੀਂ ਇਹ ਘਰ ਨੂੰ ਖਰੀਦ ਵੀ ਸਕਦੇ ਹੋ, ਕਿਰਾਏ ਤੇ ਵੀ ਲੈ ਸਕਦੇ ਹੋ। ਨੰਬਰ ਨੋਟ ਕਰ ਲਓ, ਬਾਬਾ ਬਕਾਲਾ ਅੰਮ੍ਰਿਤਸਰ ਏਰੀਆ ਦੇ ਵਿੱਚ ਹੈ, 9914826030 ਇਹ ਮਾਲਕ ਦਾ ਨੰਬਰ ਹੈ। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਘਰ ਕਿਰਾਏ ਤੇ ਵੀ ਲੈ ਸਕਦੇ ਹੋ ਤੇ ਖਰੀਦ ਵੀ ਸਕਦੇ ਹੋ। 5.5 ਕਿੱਲੇ ਜ਼ਮੀਨ ਵਿਕਾਊ ਹੈ ਜੀ, ਕੱਲਿਆਂ ਦੀ ਮੋਟਰ, ਏਰੀਆ ਸੰਗਰੂਰ ਨੇੜੇ ਮਸਤੂਆਣਾ ਸਾਹਿਬ, ਡਬਲ ਰਸਤਾ, ਮੇਨ ਰਸਤਾ 16 ਫੁੱਟ ਦਾ, 60 ਕਰਮਾਂ ਦਾ ਫਰੰਟ ਹੈ ਜੀ। ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ ਹੋਇਆ ਜੀ, ਤੁਸੀਂ ਇਸ ਨੰਬਰ ਤੇ ਫੋਨ ਕਰਕੇ ਗੱਲਬਾਤ ਕਰ ਸਕਦੇ ਹੋ, ਜ਼ਮੀਨ ਦੀ ਡੀਲ ਕਰ ਸਕਦੇ ਹੋ। ਨੰਬਰ ਹੈ ਜੀ 8360521077, 8360521077। ਇਸ ਨੰਬਰ ਤੇ ਫੋਨ ਕਰਕੇ 5.5 ਕਿੱਲੇ ਜ਼ਮੀਨ ਹੈ ਜਿਹੜੀ ਤੁਸੀਂ ਖਰੀਦ ਸਕਦੇ ਹੋ, ਕੱਲਿਆਂ ਦੀ ਮੋਟਰ ਹੈ, ਵਧੀਆ ਜ਼ਮੀਨ ਹੈ ਜੀ। ਤੇ ਤੁਸੀਂ ਬਾਕੀ ਵੀਡੀਓ 'ਚ ਦੇਖ ਸਕਦੇ ਹੋ, ਇਸ ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਜੀ। ਜੇਕਰ ਤੁਸੀਂ ਵੀ ਜ਼ਮੀਨ, ਪਲਾਟ, ਕੋਠੀਆਂ, ਘਰਾਂ ਨੂੰ ਵੇਚਣ ਦੇ ਚਾਹਵਾਨ ਹੋ ਤਾਂ ਤੁਸੀਂ ਸਾਨੂੰ ਇੱਕ ਇਸ ਵੀਰ ਵਾਂਗੂ ਵਧੀਆ 5-6 ਮਿੰਟਾਂ ਦੀ ਫੁੱਲ ਸਕਰੀਨ ਦੀ ਵੀਡੀਓ ਬਣਾ ਕੇ ਭੇਜੋ ਜੀ ਤੇ ਉਸ ਤੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ।
ਵਹਿੜੀ ਹੈ ਵੀਰੇ, ਤੀਜੇ ਸੂਏ ਸੂੰਦੀ ਆ। ਇਹ ਆ ਤੀਜੇ ਸੂਏ ਸੂੰਦੀ ਆ। 5-4 ਕੁ ਦਿਨ ਲਊਗੀ ਬਸ। ਏਰੀਆ ਰਾਏਕੋਟ ਆ, ਜ਼ਿਲ੍ਹਾ ਲੁਧਿਆਣਾ। ਮੋਬਾਈਲ ਨੰਬਰ ਆ 8437574190, 8437574190। ਰੇਟ ਆ 60,000 ਰੁਪਈਆ। ਤੀਜੇ ਸੂਏ ਸੂੰਦੀ ਆ, 5-4 ਦਿਨ ਦੀ ਕੱਚੀ ਆ, 5-4 ਦਿਨ ਲਊਗੀ। ਇਹ ਵਹਿੜੀ ਆ, ਛੇ ਦੰਦ ਆ, ਤੀਜੇ ਸੂਏ ਸੂੰਦੀ ਆ, ਜਵਾਨ ਆ ਦੰਦਾਂ ਤੋਂ, ਬੜੀ ਵਧੀਆ। ਤੀਜੇ ਸੂਏ ਸੂੰਦੀ ਆ, ਦੁੱਧ ਦਾ ਰਿਕਾਰਡ ਆ 25 ਲੀਟਰ ਆਰਾਮ ਨਾਲ ਕੱਢੂਗੀ, 25 ਲੀਟਰ ਦੀ ਗਰੰਟੀ ਆ। ਬਾਕੀ ਵੱਧ ਅਗਲਾ ਸੇਵਾ ਦੇ ਉੱਤੇ ਜਿੰਨੀ ਮਰਜ਼ੀ ਕਢਾ ਸਕਦਾ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।